ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਆਪਾਂ ਇੰਨੇ ਦਿਨ ਵੀਡੀਓ ਤਾਂ ਕਰਕੇ ਅਪਲੋਡ ਨਹੀਂ ਕੀਤੀ ਕਿਉਂਕਿ ਆਪਾਂ ਗਏ ਸੀਗੇ ਹਿਮਾਚਲ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਵੇਂ ਆਪਣੇ ਘਰੇ ਜੋਤ ਜਗਦੀ ਹੈ ਬਾਬਾ ਵਡਭਾਗ ਸਿੰਘ ਜੀ ਦੀ, ਤੇ ਆਪਾਂ ਉੱਥੇ ਮੱਥਾ ਟੇਕਣ ਗਏ ਸੀਗੇ ਧੌਲੀਧਾਰ। ਤੇ ਇਸੇ ਕਰਕੇ ਆਪਾਂ 2-3 ਦਿਨ ਵੀਡੀਓ ਅਪਲੋਡ ਨਹੀਂ ਕੀਤੀ ਤੇ ਹੁਣ ਆਪਾਂ ਇਕੱਠੀ ਵੀਡੀਓ ਅਪਲੋਡ ਕਰਨ ਦੇ ਹਾਂ ਟਰੈਵਲਿੰਗ ਦੀ। ਤੇ ਇੱਥੇ ਆਪਾਂ ਸਾਰੇ ਮਤਲਬ ਵੀ ਗਰੁੱਪ ਬਣਾ ਕੇ ਗਏ ਸੀਗੇ ਤੇ ਹੁਣ ਆਪਾਂ ਇੱਥੇ ਜਾਈ ਜਾਂਦੇ ਹਾਂ। ਮਾਰਨਿੰਗ ਦਾ ਟਾਈਮ ਹੈਗਾ ਸੀਗਾ ਤੇ ਸਾਨੂੰ ਇੱਕ ਦਿਨ ਲੱਗਾ ਸੀਗਾ, ਇੱਕ ਤੇ ਇੱਕ ਹਾਫ ਦਿਨ ਲੱਗਾ ਸੀ ਜਾਣ ਵਾਸਤੇ ਉੱਥੇ। ਤੇ ਜੀ ਉੱਥੇ ਜਾ ਕੇ ਬਹੁਤ ਹੀ ਸਾਨੂੰ ਵਧੀਆ ਲੱਗਾ। ਅਸੀਂ ਬਾਬਾ ਜੀ ਦੇ ਦਰਸ਼ਨ ਕੀਤੇ ਤੇ ਉੱਥੇ ਅਸੀਂ ਮੱਥਾ ਟੇਕ ਕੇ ਆਏ। ਅਸੀਂ ਹੋਰ ਵੀ ਵਾਧੂ ਥਾਵਾਂ 'ਤੇ ਮਤਲਬ ਵੀ ਘੁੰਮੇ ਫਿਰੇ, ਲੇਕਿਨ ਅੱਜ ਦੇ ਵਲੌਗ 'ਚ ਸਿਰਫ ਆਪਾਂ ਧੌਲੀਧਾਰ ਦੀ ਵੀਡੀਓ ਹੀ ਅਪਲੋਡ ਕਰਨ ਦੇ ਹਾਂ, ਕਿਉਂਕਿ ਜਿਹੜੀਆਂ ਦੂਜੀਆਂ ਕਲਿੱਪਸ ਨੇ ਉਹ ਆਪਾਂ ਅਗਲੇ ਵਲੌਗ 'ਚ ਅਪਲੋਡ ਕਰਾਂਗੇ। ਤੇ ਉਸ ਤੋਂ ਬਾਅਦ ਸਾਨੂੰ ਜਾਂਦੇ ਜਾਂਦੇ ਹਨੇਰਾ ਹੋ ਗਿਆ ਸੀ, ਇਸੇ ਕਰਕੇ ਆਪਾਂ ਇੱਥੇ ਇੱਕ ਢਾਬਾ ਸੀਗਾ, ਗ੍ਰੀਨ ਢਾਬਾ, ਆਪਾਂ ਉੱਥੇ ਰੁਕੇ ਸੀਗੇ ਖਾਣਾ ਖਾਣ ਵਾਸਤੇ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਆਪਣੀ ਜਰਨੀ ਸੀਗੀ ਉਹ ਆਪਾਂ ਦੁਬਾਰਾ ਸਟਾਰਟ ਕੀਤੀ। ਤੇ ਮਤਲਬ ਵੀ ਇੱਥੇ ਤੋਂ ਤੁਸੀਂ ਵੇਖ ਹੀ ਸਕਦੇ ਹੋ ਕਾਫੀ ਵਧੀਆ ਮੌਸਮ ਸੀਗਾ, ਜ਼ਿਆਦਾ ਗਰਮੀ ਨਹੀਂ ਸੀਗੀ ਤੇ ਬਹੁਤ ਠੰਡਾ ਜਿਹਾ ਮੌਸਮ ਸੀਗਾ। ਤੇ ਮਤਲਬ ਵੀ ਤੁਹਾਨੂੰ ਪਤਾ ਹੈ ਪਹਾੜਾਂ ਦੀ ਚੜ੍ਹਾਈ ਕਰਨਾ ਮਤਲਬ ਵੀ ਬਹੁਤ ਜ਼ਿਆਦਾ ਡਰ ਲੱਗਦਾ ਸੀ ਉੱਥੇ ਚੜ੍ਹਨ 'ਤੇ। ਤੇ ਉੱਥੇ ਬਹੁਤ ਜ਼ਿਆਦਾ ਟਰੈਫਿਕ ਵੀ ਸੀਗਾ ਕਿਉਂਕਿ ਹੋਰ ਵੀ ਬਹੁਤ ਸਾਰੀ ਸੰਗਤ ਸੀ ਜਿਹੜੀ ਘੁੰਮਣ ਆਉਂਦੀ ਸੀਗੀ ਉੱਥੇ। ਤੇ ਮਤਲਬ ਜਿਨ੍ਹਾਂ ਜਿਨ੍ਹਾਂ ਨੂੰ ਜਿਵੇਂ ਜਿਵੇਂ ਸੈੱਟ ਬੈਠਦਾ ਸੀ ਸਾਰੇ ਉਵੇਂ ਉਵੇਂ ਜਾਂਦੇ ਸੀ, ਕੋਈ ਕਾਰਾਂ 'ਤੇ ਸੀ, ਕੋਈ ਬਾਈਕਸ 'ਤੇ ਸੀ, ਕੋਈ ਬੱਸਾਂ ਕਰਾ ਕੇ ਜਾਂਦੇ ਸੀਗੇ ਤੇ ਕਿਸੇ ਨੇ ਪਿਕਅਪਸ ਕਰਵਾਏ ਹੋਏ ਸੀਗੇ। ਤੇ ਸਾਰੇ ਦਰਸ਼ਨ ਕਰਨ ਜਾਂਦੇ ਸੀਗੇ ਕਿਉਂਕਿ ਕਾਫੀ ਵਧੀਆ ਜਗ੍ਹਾ ਹੈ ਉੱਥੇ ਜਾਣਾ, ਜਿਹੜੇ ਜਿਹੜੇ ਮੰਨਦੇ ਨੇ ਸਾਰੇ ਜਾਣ ਡਏ ਸੀਗੇ। ਕਿਉਂਕਿ ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਸੀਗੇ ਉਹ ਕਾਫੀ ਉੱਚੀ ਪਲੇਸ 'ਤੇ ਸੁਸ਼ੋਭਿਤ ਸੀਗਾ, ਇਸੇ ਕਰਕੇ ਆਪਾਂ ਨੂੰ ਕਾਫੀ ਜ਼ਿਆਦਾ ਚੜ੍ਹਾਈ ਚੜ੍ਹਨੀ ਪੈਣ ਡਈ ਸੀਗੀ। ਤੇ ਜਿਹੜੇ ਮੱਥਾ ਟੇਕ ਚੁੱਕੇ ਨੇ ਉਹਨਾਂ ਨੇ ਆਪਦੀਆਂ ਗੱਡੀਆਂ ਥੱਲੇ ਖਿਲਾਰੀਆਂ ਹੋਈਆਂ ਨੇ, ਬਾਕੀ ਉਹ ਸਾਰੇ ਪੈਦਲ ਜਾਣ ਡਏ ਨੇ। ਮਤਲਬ ਜਿਨ੍ਹਾਂ ਨੂੰ ਚੜ੍ਹਨਾ ਥੋੜ੍ਹਾ ਜਿਹਾ ਔਖਾ ਲੱਗਦਾ ਏ ਤੇ ਉਹ ਗੱਡੀਆਂ ਦੇ ਉੱਤੇ ਹਜੇ ਵੀ ਜਾਣ ਡਏ ਨੇ। ਤੁਸੀਂ ਬੱਸਾਂ ਵੀ ਵੇਖ ਸਕਦੇ ਹੋ, ਥੱਲੋਂ ਜਾਂਦੀਆਂ ਨੇ ਬੱਸਾਂ ਵੀ। ਤੇ ਇੱਥੇ ਬਾਰਿਸ਼ ਦੇ ਸੀਜ਼ਨ ਦੇ ਵਿੱਚ ਬਹੁਤ ਘੱਟ ਸਾਧਨ ਹੁੰਦੇ ਨੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਬਾਰਿਸ਼ ਦੇ ਸੀਜ਼ਨ ਦੇ ਵਿੱਚ ਪਹਾੜਾਂ ਦੇ ਉੱਤੋਂ ਰੋਡ ਸਲਾਈਡਿੰਗ ਹੁੰਦੀ ਹੈ, ਜਿਹਦੇ ਕਰਕੇ ਐਕਸੀਡੈਂਟ ਦੇ ਬਹੁਤ ਜ਼ਿਆਦਾ ਖਤਰੇ ਹੁੰਦੇ ਨੇ। ਤੇ ਹੁਣ ਆਪਾਂ ਆਪਣੀ ਵੀ ਜਿਹੜੀ ਸੀਗੀ ਗੱਡੀ ਆਪਾਂ ਥੱਲੇ ਖਿਲਾਰ ਦਿੱਤੀ ਹੈਗੀ ਹੈ ਤੇ ਹੁਣ ਆਪਾਂ ਸਾਰੇ ਪੈਦਲ ਹੋ ਚੁੱਕੇ ਹਾਂ, ਕਿਉਂਕਿ ਇਸ ਤੋਂ ਅੱਗੇ ਜਿਹੜੇ ਸੰਗਤ ਸੀਗੀ ਉਹ ਕਾਫੀ ਜ਼ਿਆਦਾ ਪੈਦਲ ਸੀ, ਇਸੇ ਕਰਕੇ ਆਪਾਂ ਗੱਡੀ ਨੂੰ ਪਿੱਛੇ ਹੀ ਖਿਲਾਰ ਆਂਦਾ, ਆਪਾਂ ਹੁਣ ਪੈਦਲ ਸਾਰੇ ਜਾਵਾਂਗੇ। ਤੇ ਹੁਣ ਇਸ ਤੋਂ ਗਾਂਹ ਵੀ ਕਾਫੀ ਦੂਰ ਸੀਗਾ ਜਿਹੜਾ ਗੁਰਦੁਆਰਾ ਸੀਗਾ ਤੇ ਜਿਹੜਾ ਮੌਸਮ ਸੀਗਾ ਉਹ ਵੀ ਕਾਫੀ ਵਧੀਆ ਹੋਣ ਦਿਆ ਸੀਗਾ। ਫਿਰ ਬੱਦਲ ਵੀ ਹੋ ਗਏ ਸੀ, ਥੋੜ੍ਹੀ ਬਹੁਤੀ ਕਿਣਮਿਣ ਵੀ ਹੋਈ ਸੀ ਉਸ ਤੋਂ ਬਾਅਦ, ਲੇਕਿਨ ਬਾਰਿਸ਼ ਨਹੀਂ ਹੋਈ ਸੀ। ਤੇ ਇੱਥੇ ਜਿਨ੍ਹਾਂ ਤੋਂ ਨਹੀਂ ਤੁਰਿਆ ਜਾਂਦਾ ਗਾ ਹੈਗਾ ਉਹ ਜਾਣ ਡਏ ਨੇ ਗੱਡੀਆਂ ਕਾਰਾਂ ਲੈ ਕੇ, ਤੇ ਜਿਨ੍ਹਾਂ ਨੇ ਮੱਥਾ ਟੇਕ ਲਿੱਤਾ ਹੈਗਾ ਉਹ ਵਾਪਿਸ ਜਾਣ ਡਏ ਨੇ। ਮਤਲਬ ਵੀ ਉਹ ਜਿਹੜਾ ਗੁਰਦੁਆਰਾ ਹੈਗਾ ਉਹ ਮਤਲਬ ਪਹਾੜਾਂ ਜਿਹਿਆਂ ਦੇ ਵਿੱਚ ਬਣਿਆ ਹੋਇਆ ਹੈ, ਇਸੇ ਕਰਕੇ ਆਪਾਂ ਨੂੰ ਕਾਫੀ ਜ਼ਿਆਦਾ ਚੜ੍ਹਾਈ ਚੜ੍ਹਨੀ ਪਈ ਸੀਗੀ।
ਜਿਨ੍ਹਾਂ ਜਿਨ੍ਹਾਂ ਨੂੰ ਜਿਵੇਂ ਜਿਵੇਂ ਕੰਫਰਟੇਬਲ ਹੋਣ ਡਿਆ, ਸਾਰੇ ਉਵੇਂ ਉਵੇਂ ਜਾਣ ਡਏ ਨੇ। ਜਿਵੇਂ ਜਿਹੜੇ ਦੋ ਜਾਣੇ ਨੇ, ਤਿੰਨ ਜਾਣੇ ਨੇ, ਉਹ ਬਾਈਕ 'ਤੇ ਜਾਣ ਡਏ ਨੇ। ਜਿਹੜੀ ਪੂਰੀ ਫੈਮਿਲੀ ਜਾਣ ਡਈ ਹੈ ਜਾਂ ਫਿਰ ਕਿਸੇ ਰਿਸ਼ਤੇਦਾਰਾਂ ਦੇ ਨਾਲ ਜਾਣ ਡਏ ਨੇ, ਉਹਨਾਂ ਨੇ ਆਪਣੇ ਵਾਂਗੂ ਗੱਡੀਆਂ ਕਰਾ ਰੱਖੀਆਂ ਨੇ, ਕੈਬਸ ਕਰਵਾ ਰੱਖੀਆਂ ਨੇ। ਤੇ ਮਤਲਬ ਜਿੱਥੇ ਹੁਣ ਆਪਾਂ ਲੰਘੇ ਸੀਗੇ, ਇੱਥੋਂ ਥੱਲੋਂ ਦੀ ਬਹੁਤ ਸਾਰੀਆਂ ਨਦੀਆਂ ਵੀ ਜਾਣ ਡਈਆਂ ਨੇ, ਕਿਉਂਕਿ ਤੁਹਾਨੂੰ ਪਤਾ ਜਦੋਂ ਪਹਾੜਾਂ ਦੇ ਉੱਤੇ ਬਾਰਿਸ਼ ਹੁੰਦੀ ਹੈ ਤੇ ਉਹਨਾਂ ਦੀ ਇੱਕ ਨਦੀ ਬਣ ਜਾਂਦੀ ਹੈ। ਤੇ ਜੀ ਹੁਣ ਆਪਾਂ ਜਿੱਥੇ ਆਪਾਂ ਜਾਣਾ ਸੀਗਾ, ਉਸ ਡੈਸਟੀਨੇਸ਼ਨ 'ਤੇ ਪਹੁੰਚ ਚੁੱਕੇ ਹੈਗੇ ਹਾਂ। ਤੇ ਆਪਾਂ ਮਤਲਬ ਵੀ ਬਹੁਤ ਉਚਾਈ 'ਤੇ ਸੀਗੇ ਤੇ ਤੁਸੀਂ ਵੇਖ ਹੀ ਸਕਦੇ ਹੋ ਇੱਥੋਂ ਦਾ ਮੌਸਮ ਕਾਫੀ ਵਧੀਆ ਸੀਗਾ। ਉਸ ਤੋਂ ਬਾਅਦ ਧੁੱਪ ਨਿਕਲ ਆਈ ਸੀਗੀ ਤੇ ਹਜੇ ਵੀ ਗੁਰਦੁਆਰਾ ਥੋੜ੍ਹਾ ਜਿਹਾ ਹਾਈਟ 'ਤੇ ਸੀਗਾ, ਇਸੇ ਕਰਕੇ ਆਪਾਂ ਨੂੰ ਹਜੇ ਵੀ ਥੋੜ੍ਹੀ ਜਿਹੀ ਹਾਈਟ ਹੋਰ ਚੜ੍ਹਨੀ ਪਊਗੀ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਾਫੀ ਸਾਰੀਆਂ ਨਦੀਆਂ ਨਿਕਲਣ ਡਈਆਂ ਸੀਗੀਆਂ। ਇੱਕ ਨਦੀ ਇੱਧਰ ਦੀ ਨਿਕਲਣ ਡਈ ਸੀ, ਇੱਥੇ ਜਵਾਕ ਵੀ ਨਹਾਉਣ ਡਏ ਸੀ। ਦੋ ਤਿੰਨ ਨਦੀਆਂ ਆਪਾਂ ਪਿੱਛੇ ਛੱਡ ਆਂਦੀਆਂ, ਉਹਨਾਂ ਦੀ ਆਪਾਂ ਕਲਿੱਪ ਨਹੀਂ ਲਿੱਤੀ। ਤੇ ਹੁਣ ਆਪਾਂ ਇੱਥੇ ਗੁਰਦੁਆਰੇ ਪਹੁੰਚ ਚੁੱਕੇ ਹੈਗੇ ਹਾਂ। ਇੱਥੇ ਕਾਫੀ ਸਾਰੀਆਂ ਰੇਹੜੀਆਂ ਵੀ ਲੱਗੀਆਂ ਹੋਈਆਂ ਨੇ। ਤੇ ਹੁਣ ਆਪਾਂ ਇੱਥੇ ਸਾਰੇ ਮੱਥਾ ਟੇਕਾਂਗੇ। ਤੇ ਜਿਨ੍ਹਾਂ ਜਿਨ੍ਹਾਂ ਨੇ ਮਤਲਬ ਦਰਸ਼ਨ ਕਰ ਲਿੱਤੇ ਹੈਗੇ ਨੇ, ਇਸ਼ਨਾਨ ਕਰਨ ਡਏ ਨੇ ਹੁਣ ਸਾਰੇ। ਤੇ ਇੱਥੇ ਕਾਫੀ ਵਧੀਆ ਮਤਲਬ ਵੀ ਲੱਗਣ ਡਿਆ ਸੀਗਾ ਆਣ ਕੇ। ਤੇ ਹੁਣ ਤੁਸੀਂ ਵੇਖ ਹੀ ਸਕਦੇ ਹੋ ਇੱਥੇ ਮਤਲਬ ਲਾਈਨ ਲੱਗੀ ਹੋਈ ਸੀਗੀ, ਇੱਕ ਇੱਕ ਕਰਕੇ ਸਾਰੇ ਅੰਦਰ ਜਾਣ ਡਏ ਸੀਗੇ। ਤੇ ਜਿਹੜਾ ਤੁਸੀਂ ਆਹ ਸਾਹਮਣੇ ਛੋਟਾ ਜਿਹਾ ਝਰਨਾ ਵੇਖਣ ਡਏ ਹੋ, ਇਹਨੂੰ ਹੀ ਧੌਲੀਧਾਰ ਕਹਿੰਦੇ ਨੇ। ਤੇ ਇਹਦੇ ਵਿੱਚ ਹੀ ਮਤਲਬ ਜਿਹੜੀ ਮੋਟਰਾਂ ਥਾਣੀ ਪਾਣੀ ਖਿੱਚਿਆ ਜਾਂਦਾ ਹੈ, ਕਿਉਂਕਿ ਇੱਥੇ ਕਿਸੇ ਨੂੰ ਨਹਾਉਣ ਨਹੀਂ ਦਿੰਦੇ, ਕਿਉਂਕਿ ਇਹ ਬਹੁਤ ਪਵਿੱਤਰ ਜਗ੍ਹਾ ਹੈ ਤੇ ਉਹਨਾਂ ਥੱਲੇ ਟੂਟੀਆਂ ਦੇ ਇਸ਼ਨਾਨ ਕਰਾਏ ਜਾਂਦੇ ਨੇ। ਇਸੇ ਕਰਕੇ ਇੱਧਰਲੀ ਸਾਈਡ ਬਹੁਤ ਵੱਡੇ ਵੱਡੇ ਬੈਨਰਸ ਲਗਾ ਰੱਖੇ ਨੇ। ਤੇ ਹੁਣ ਸਾਰੇ ਅੰਦਰ ਜਾਣਗੇ ਤੇ ਇਸ਼ਨਾਨ ਕਰਨਗੇ। ਅੱਜ ਦੇ ਵਲੌਗ 'ਚ ਇੰਨਾ ਹੀ, ਮਿਲਾਂਗੇ ਕਿਸੇ ਨਵੇਂ ਵੀਡੀਓ ਨਾਲ, ਤਬ ਤੱਕ ਕੇ ਲਈ okay, good bye, safe your home and take.